ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਟਰੈਕਟਰ ਧੋਣ ਲੱਗੇ ਹਾਂ। ਆਪਣਾ ਤਕਰੀਬਨ ਕੱਦੂ ਦਾ ਕੰਮ ਨਿਬੜ ਹੀ ਗਿਆ ਵਾ, ਇਕੱਲਾ ਪਨੀਰੀ ਵਾਲਾ ਰਹਿੰਦਾ ਵਾ ਤੇ ਉਹਦੇ ਕਰਕੇ ਫਿਰ ਅੱਜ ਇਹ ਦੋ ਕੁ ਦਿਨ ਲੱਗਣੇ ਆ ਪਨੀਰੀ ਵਾਲੇ ਨੂੰ। ਤੇ ਮੈਂ ਕਿਹਾ ਚੱਲ ਅੱਜ ਪਾਣੀ ਮਾਰ ਕੇ ਇਹਨੂੰ ਕੇਰਾਂ ਮਿੱਟੀ ਜਿਹੀ ਲਾਹ ਦਈਏ, ਮਿੱਟੀ ਜੰਮੀ ਬਹੁਤ ਪਈ ਸੀ। ਇੱਕ ਹੀ ਵਿੱਚ ਵਿਚਾਲੇ ਪਾਣੀ ਨਹੀਂ ਵੱਜਿਆ, ਇੱਕ ਵਾਰੀ ਪਾਣੀ ਮਾਰ ਹੋਇਆ ਪੰਦਰਾਂ ਕਿੱਲੇ ਕੱਦੂ ਕਰਕੇ, ਉਦੋਂ ਬਾਅਦ ਟਾਈਮ ਲੱਗਾ ਨਹੀਂ, ਕੰਮ ਲਗਾਤਾਰ ਹੀ ਚੱਲੀ ਗਿਆ। ਦਿਨ ਕੋਈ ਵਿੱਚ ਵਿਹਲਾ ਆਇਆ ਨਹੀਂ ਵੀ ਜਿੱਥੇ ਟਰੈਕਟਰ ਵਿਹਲਾ ਹੁੰਦਾ ਵੀ ਕੱਦੂ ਕਰੀ ਗਿਆ। ਆਪਾਂ ਇੱਕ ਨਾਲ ਹੀ ਕੱਦੂ ਕਰਦੇ ਹੁੰਦੇ ਆ, ਦੂਜੇ ਦੋਨੇ ਟਰੈਕਟਰ ਤਾਂ ਆਪਾਂ ਕੱਦੂ 'ਚ ਵਾੜਦੇ ਨਹੀਂ, ਇਹਦੇ ਨਾਲ ਹੀ ਕੱਦੂ ਕਰੀਦਾ ਸਾਰੇ ਦਾ ਸਾਰਾ। ਅਤੇ ਇਕੱਲਾ ਹੀ ਬਸ ਜਾਣੀ ਕਰੀ ਜਾਂਦਾ ਡੇਲੀ ਚਾਰ ਕਿੱਲੇ ਪੰਜ ਕਿੱਲੇ ਜਾਣੀ ਕੱਦੂ ਨਿਕਲੀ ਜਾਂਦੇ ਆ ਸਾਰੀਆਂ ਮੋਟਰਾਂ ਚੱਲਦੀਆਂ ਕਰਕੇ। ਅਤੇ ਬਸ ਇੱਕ ਹੀ ਮੌਸਮ ਵੀ ਵਧੀਆ ਰਿਹਾ, ਜਿਹਦੇ ਨਾਲ ਪਾਣੀ ਪੂਣੀ ਪਿੱਛੇ ਬਾਹਲਾ ਲੋੜ ਨਹੀਂ ਪਈ, ਪਾਣੀ ਖੜ੍ਹ ਗਿਆ ਸੀ ਸਾਰੇ ਝੋਨੇ ਦੇ ਵਿੱਚ ਅਤੇ ਕੱਦੂ ਦਾ ਕੰਮ ਵਧੀਆ ਚੱਲੀ ਗਿਆ। ਅਤੇ ਮਿੱਟੀ ਜੰਮ ਬਹੁਤ ਗਈ ਸੀ, ਬਹੁਤ ਔਖੀ ਮਤਲਬ ਲਾਹੀ ਆ ਵਿੱਚੋਂ, ਪੱਟ ਪੱਟ ਕੇ ਜਾਣੀ ਤਕਰੀਬਨ ਲਾਹੁਣੀ ਪੈ ਗਈ, ਬਾਹਲੀ ਜ਼ਿਆਦਾ ਜੰਮੀ ਪਈ ਸੀ, ਸੁੱਕ ਗਈ ਸੀ ਮਿੱਟੀ ਵਿੱਚ। ਅਤੇ ਇੱਕ ਮਿੱਟੀ ਸਾਡੇ ਹੈ ਖੇਤਾਂ ਦੀ ਜ਼ਿਆਦਾ ਚੀਕਣੀ ਕਰਕੇ ਨਾ, ਉਹ ਪਾਣੀ ਨਾਲ ਜਾਣੀ ਗਿੱਲੀ ਕਰ ਕਰਕੇ ਲਾਹੁਣ ਵਾਲਾ ਕੰਮ ਹੀ ਹੈ। ਅਤੇ ਫਿਰ ਖੇਤ ਕੋ ਕਹਿਣ ਨੂੰ ਗਾਰੇ ਕਾਲੀ ਮਿੱਟੀ ਦੇ ਕਰਕੇ ਸਲੱਪ ਸਲੁੱਪ ਵੱਧ ਕੱਢਦਾ ਕਰਕੇ ਉਹਦੇ ਨਾਲ ਮਿੱਟੀ ਚੜ੍ਹਦੀ ਬਹੁਤ ਆ ਉੱਤੇ। ਅਤੇ ਬਾਕੀ ਅਸੀਂ ਰੂਟਾਵੇਟਰ ਨਾਲ ਨਹੀਂ ਕਰਦੇ, ਅਸੀਂ ਸਾਰਾ ਜਾਣੀ ਤਕਰੀਬਨ ਹਲਾਂ ਦੇ ਮਗਰ ਲੱਗੀ ਹੋਈ ਆ ਚਰਖੀ ਜਿਹੀ, ਉਹਦੇ ਨਾਲ ਹੀ ਕੱਦੂ ਕਰੀਦਾ ਵਾ। ਅਤੇ ਇੱਕ ਨਾਲ ਜਾਣੀ ਕੱਦੂ ਕਰੀ ਜਾਈਦਾ, ਦੂਜਾ ਇੱਕ ਪਨੀਰੀ ਢੋਈ ਜਾਂਦਾ, ਇੱਕ ਤਾਂ ਮਤਲਬ ਆਪਣਾ ਜਿਹੜਾ ਫੋਰ ਬਾਈ ਫੋਰ ਆ ਉਹ ਤਾਂ ਆਪਾਂ ਤਕਰੀਬਨ ਜਿੱਦੇ ਵਾਹੀ ਦਾ ਕੰਮ ਨਿਬੜ ਗਿਆ ਉਹ ਤੋਂ ਬਾਅਦ ਉਹ ਤਾਂ ਫਿਰ ਆਪਾਂ ਕੱਢਿਆ ਹੀ ਨਹੀਂ ਉਹਨੂੰ ਬਾਹਰ, ਉੱਦੇ ਦਾ ਉਹ ਅੰਦਰ ਹੀ ਖੜ੍ਹਾ, ਹੁਣ ਉਹਨੂੰ ਇੱਕ ਦਿਨ ਕੱਢਾਂਗੇ, ਕੱਢ ਕੇ ਅਤੇ ਉਹਨੂੰ ਧੋ ਸਵਾਰ ਕੇ ਤੇਲ ਤੂਲ ਮਾਰ ਕੇ ਉਹਨੂੰ ਗਰੀਸ ਗਰੂਸ ਕਰਕੇ ਫਿਰ ਉਹਨੂੰ ਅੰਦਰ ਖੜ੍ਹਾ ਦਾਂਗੇ। ਫਿਰ ਉਹ ਜਾ ਕੇ ਉਹਦਾ ਤਾਂ ਕੰਮ ਜਾਣੀ ਝੋਨਾ ਵੱਢਣ ਵੇਲੇ ਹੀ ਸ਼ੁਰੂ ਹੋਣਾ ਕੰਮ, ਜਦੋਂ ਆਪਾਂ ਝੋਨਾ ਵੱਢਾਂਗੇ। ਅਤੇ ਇਹਨੂੰ ਆਪਾਂ ਮਸ਼ੀਨ 'ਤੇ ਚਾੜ੍ਹ ਦੇਣਾ ਝੋਨੇ ਮੌਕੇ, ਆਪਣੇ ਕੋਲ ਕੰਬਾਈਨ ਹੈਗੀ ਆ ਟਰੈਕਟਰ ਵਾਲੀ ਬਲਕਾਰ, ਅਤੇ ਉਹ 'ਤੇ ਚੱਲਦਾ ਹੁੰਦਾ ਵਾ। ਅਤੇ ਉਹ ਥੱਲੇ ਫਿਰ ਦੂਜੇ ਦੋ ਟਰੈਕਟਰ ਹੈਗੇ ਆ ਜਿਹੜੇ ਦਾਣੇ ਦੂਣੇ ਢੋਈ ਜਾਂਦੇ ਆ, ਨਾਲੇ ਜੋ ਆਪਾਂ ਬੀਜ ਬਿਜਾਈ ਆ ਕਣਕ ਦਾ ਕਰਨਾ ਜਾਂ ਆਲੂਆਂ ਦਾ ਕਰਨਾ ਵਾ, ਅਤੇ ਉਹ ਕੰਮ ਦੂਜੇ ਦੋਨੇ ਟਰੈਕਟਰ ਸਾਰੀ ਜਾਂਦੇ ਆ। ਬਸ ਬਸ ਐਂ ਬਸ ਚੱਲੀ ਜਾਂਦਾ ਕੰਮ ਹੌਲੀ ਹੌਲੀ। ਹੁਣ ਪਨੀਰੀ ਵਾਲੇ ਦਾ ਇੱਕ ਦੋ ਕੁ ਦਿਨ ਲੱਗਦੇ ਆ, ਅਤੇ ਉਹ ਡਾਲ ਡੂਲ ਲਾ ਕੇ ਜਿਹੜੇ ਮਾੜੇ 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 ਮੋਟੇ ਕਿਤੇ ਲੱਗਦੇ ਆ, ਖੂੰਜੇ ਖਾਂਜੇ ਮਰੇ ਆ ਜਿਹੜੇ ਹਵਾ ਨਾਲ, ਅਤੇ ਉੱਥੇ ਬੰਦੇ ਲੱਗੇ ਹੋਏ ਆ, ਉਹ ਡਾਲ ਲਾਈ ਜਾਂਦੇ ਆ। ਜਿੱਦੇ ਡਾਲ ਲੱਗ ਗਏ ਸਾਰੇ, ਅਤੇ ਉਹ ਤੋਂ ਬਾਅਦ ਫਿਰ ਪਨੀਰੀ ਵਾਲੇ ਦੀ ਸਾਫ਼ ਸਫਾਈਆ ਕਰਕੇ ਅਤੇ ਉਹਦਾ ਵੀ ਫਿਰ ਕੱਦੂ ਕਰ ਦਿਆਂਗੇ। ਫਿਰ ਉਹ ਤੋਂ ਬਾਅਦ ਫਿਰ ਤਿੰਨੇ ਟਰੈਕਟਰ ਨੂੰ ਚੰਗੀ ਤਰ੍ਹਾਂ ਨਾਲ ਫਿਰ ਇੱਕ ਦਿਨ ਧੋਵਾਂਗੇ, ਧੋ ਕੇ ਤੇਲ ਤੂਲ ਮਾਰ ਕੇ ਫਿਰ ਉਹ ਤੋਂ ਬਾਅਦ ਗਰੀਸ ਮਾਰ ਕੇ ਫਿਰ ਖੜ੍ਹਾ ਦਿਆਂਗੇ। ਚਲੋ ਫਿਰ ਤਾਂ ਕੰਮ ਜਾਣੀ ਰਿਓ ਰੂ ਦਾ ਰਹਿ ਜਾਂਦਾ ਵਾ, ਉਹ ਤਾਂ ਫਿਰ ਇੱਕ ਟਰੈਕਟਰ ਹੀ ਰਿਓ ਲੈ ਜਾਈਦਾ ਖੇਤ, ਇੱਕੋ ਹੀ ਪਾ ਆਉਂਦਾ ਵਾ, ਇੱਕ ਨਾਲ ਹੀ ਕੰਮ ਚੱਲੀ ਜਾਂਦਾ ਵਾ। ਦੂਜੇ ਟਰੈਕਟਰ ਦੋਨੇ ਤਾਂ ਫਿਰ ਵਿਹਲੇ ਹੀ ਆ, ਫਿਰ ਉਹ ਤੋਂ ਬਾਅਦ ਅੰਦਰ ਸ਼ੈੱਡ 'ਚ ਹੀ ਖੜ੍ਹੇ ਰਹਿਣੇ, ਕੱਪੜਾ ਪਾ ਕੇ ਖੜ੍ਹਾ ਦਿਆਂਗੇ। ਗਾਹਾਂ ਜਾ ਕੇ ਸੀਜ਼ਨ ਦੇ ਵਿੱਚ ਹੀ ਆਪਾਂ ਫਿਰ ਉਹਨਾਂ ਨੂੰ ਕੱਢੀਦਾ ਵਾ।
ਬਾਕੀ ਇਹਨੂੰ ਵੀ ਇਹਨੂੰ ਕਰਾਂਗੇ ਕੇਰਾਂ ਇਹਨੂੰ, ਇਹ ਤਾਂ ਸਪੈਂਡਰ ਸਪੂੰਡਰ ਚੰਗੀ ਤਰ੍ਹਾਂ ਗਰੀਸ ਮਾਰਨੇ ਪੈਣਾ, ਕਿਉਂਕਿ ਵਿੱਚ ਗਾਰਾ ਤੁਹਾਨੂੰ ਪਤਾ ਹੀ ਆ, ਗਾਰਾ ਵੜ ਜਾਂਦਾ ਵਿੱਚ। ਕੱਦੂ ਵੀ ਜਾਣੀ ਲਗਾਤਾਰ ਹੀ ਵੀਹ ਦਿਨ ਹੀ ਚੱਲ ਗਿਆ, ਮੰਨ ਕੇ ਚੱਲੋ ਵੀਹ ਦਿਨ ਕੱਦੂ 'ਚ ਹੀ ਰਿਹਾ ਵਾ। ਅਤੇ ਉਹਦੇ ਨਾਲ ਫਿਰ ਮਿੱਟੀ ਬਾਹਲੀ ਵਿੱਚ ਵੜ ਜਾਂਦੀ ਹੈ ਅੰਡਾਂ ਉਂਡਾਂ ਦੇ ਵਿੱਚ। ਉਹ ਸਾਰਾ ਫਿਰ ਗਰੀਸ ਗਰੂਸ ਚੰਗੀ ਤਰ੍ਹਾਂ ਮਾਰ ਕੇ ਉਹਨਾਂ ਨੂੰ ਸਾਫ਼ ਕਰਾਂਗੇ। ਫਿਰ ਕੇਰਾਂ ਗਰੀਸ ਮਾਰੇ ਤੋਂ ਬਾਅਦ ਫਿਰ ਦੁਬਾਰੇ ਕੇਰਾਂ ਇਹਨੂੰ ਧੋ ਦਿਆਂਗੇ ਇੱਕ ਵਾਰੀ। ਜਿੱਦੇ ਰਿਹਾ ਉਹਦਾ ਕੰਮ ਨਿਬੜ ਗਿਆ, ਫਿਰ ਬਾਹਰ ਜਾਣ ਦਾ ਕੰਮ ਖਤਮ ਹੋ ਗਿਆ, ਫਿਰ ਉਹ ਤੋਂ ਬਾਅਦ ਫਿਰ ਇਹਨੂੰ ਵੀ ਕੇਰਾਂ ਦੁਬਾਰੇ ਫਿਰ ਧੋ ਦਿਆਂਗੇ। ਇਹਦੇ ਨਾਲ ਹੀ ਜਾਣੀ ਰਿਓ ਰੂ ਵੀ ਆਪਾਂ ਤਕਰੀਬਨ ਜ਼ਿਆਦਾ ਕੰਮ ਇਹ ਤੋਂ ਹੀ ਲਈਦਾ ਵਾ, ਦੂਜੇ ਟਰੈਕਟਰਾਂ ਤੋਂ ਨਹੀਂ ਇੰਨਾ ਕੰਮ ਲੈਂਦੇ, ਇਹ ਤੋਂ ਵੱਧ ਕੰਮ ਲਈਦਾ, ਇਹੀ ਜ਼ਿਆਦਾ ਚੱਲਦਾ ਵਾ। ਕਦੇ ਮਸ਼ੀਨ 'ਤੇ ਵੀ, ਤੂੜੀ ਵਾਲੀ 'ਤੇ, ਕੰਬਾਈਨ ਦੇ ਉੱਪਰ। ਅਤੇ ਪਹਿਲਾਂ ਤਾਂ ਕਣਕ ਵੀ ਤਕਰੀਬਨ ਇਹਦੇ ਨਾਲ ਹੀ ਜ਼ਿਆਦਾ ਬੀਜਦੇ ਹੁੰਦੇ ਸੀਗੇ, ਅਤੇ ਹੁਣ ਆਪਾਂ ਫੋਰ ਬਾਈ ਫੋਰ ਲੈ ਲਿਆ ਕਰਕੇ ਉਹ ਤੋਂ ਬਾਅਦ ਇਹਦਾ ਕਣਕ ਦਾ ਕੰਮ ਘੱਟ ਗਿਆ ਥੋੜ੍ਹਾ ਜਿਹਾ। ਅਤੇ ਬਾਕੀ ਤਾਂ ਚਲੋ ਹੁਣ ਫੋਰ ਬਾਈ ਫੋਰ ਨਾਲ ਸੁਪਰ ਸੀਡਰ ਲਿਆ ਪਿਛਲੇ ਸਾਲ, ਉਹ ਉਹਦੇ ਨਾਲ ਬੀਜੀ ਆ ਕਣਕ, ਐਤਕੀ ਵੀ ਹੁਣ ਉਹਦੇ ਨਾਲ ਹੀ ਬੀਜਣੀ ਆ ਸੁਪਰ ਸੀਡਰ ਨਾਲ ਹੀ। ਝੋਨੇ ਦਾ ਕੰਮ ਜਾਣੀ ਠੀਕ ਆ, ਲੰਬਾ ਚੱਲਦਾ ਵਾ, ਨਿਬੜ ਜਾਂਦਾ ਵਾ ਹੌਲੀ ਹੌਲੀ, ਚਲੋ ਹੌਲ ਹੁੰਗਾਰੇ ਨਾਲ ਸਭ ਦਾ ਹੀ ਨਿਬੜਦਾ ਵਾ ਚੰਗੀ ਤਰ੍ਹਾਂ ਨਾਲ। ਆਪਣੇ ਤਾਂ ਜਾਣੀ ਆਹ ਹਲਾਂ ਦੇ ਮਗਰ ਫਿਰਕੀ ਜਿਹੀ ਲਾਈ ਹੋਈ ਆ, ਇਹਦੇ ਨਾਲ ਹੀ ਸਾਰਾ ਕੱਦੂ ਕਰੀਦਾ ਵਾ। ਅਤੇ ਆਪਾਂ ਰੂਟਾਵੇਟਰ ਤਾਂ ਨਹੀਂ ਵਾੜਿਆ ਕਦੇ, ਬਸ ਆਹੀ ਹਲ ਆਪਣੇ, ਆਹ ਫਿਰਕੀ ਆ, ਇਹਦੇ ਨਾਲ ਹੀ ਸਾਰਾ ਕੱਦੂ ਕਰ ਦਈਦਾ ਵਾ, ਚੰਗੀ ਤਰ੍ਹਾਂ ਨਾਲ ਨਿਬੜ ਜਾਂਦਾ ਕੰਮ। ਆਹ ਆਪਣਾ ਫੋਰ ਬਾਈ ਫੋਰ ਖੜ੍ਹਾ ਅੰਦਰ ਸ਼ੈੱਡ 'ਚ ਹੀ, ਇਹ ਵੀ ਮਿੱਟੀ ਨਾਲ ਜਾਣੀ ਜਿਉਂ ਵਾਹੀ ਦਾ ਕੰਮ ਨਿਬੜਿਆ, ਵੱਟਾਂ ਵੁੱਟਾਂ ਪਾ ਕੇ ਉਹ ਤੋਂ ਬਾਅਦ ਇਹ ਬਸ ਇੱਕ ਵਾਰੀ ਇੱਕ ਦੋ ਵਾਰੀ ਕੱਢਿਆ ਬਾਹਰ ਅਤੇ ਉਹ ਤੋਂ ਬਾਅਦ ਅੰਦਰ ਹੀ ਖੜ੍ਹਾ ਵਾ। ਇਹਨੂੰ ਵੀ ਹੁਣ ਕੱਢ ਕੇ ਕਿਸੇ ਦਿਨ ਧੋ ਕੇ ਚੰਗੀ ਤਰ੍ਹਾਂ ਨਾਲ ਤੇਲ ਤੂਲ ਮਾਰ ਕੇ, ਪਾਲਸ ਪੂਲਸ ਮਾਰ ਕੇ ਫਿਰ ਇਹਨੂੰ ਕੱਪੜਾ ਪਾ ਕੇ ਖੜ੍ਹਾ ਦਾਂਗੇ। ਇਹ ਤਾਂ ਦੋ ਤਿੰਨ ਮਹੀਨੇ ਤਾਂ ਕੋਈ ਕੰਮ ਨਹੀਂ। ਅਤੇ ਇੱਕ ਆਪਣਾ ਉਹ ਟਰਾਲਾ ਖੜ੍ਹਾ ਵੱਡਾ ਚੌਦਾਂ ਸੱਤ ਦਾ, ਆਹ ਕੰਬਾਈਨ ਹੈ ਜੀ ਆਪਣੀ ਬਲਕਾਰ, ਇਹ ਵੀਹ ਮਾਡਲ ਆਪਾਂ ਵੀਹ 'ਚ ਨਵੀਂ ਲਈ ਸੀਗੀ। ਅਤੇ ਇੱਕ ਆਪਾਂ ਸਿਸਟਮ ਲਾਇਆ ਤੇਲ ਵਾਲਾ, ਟੈਂਕ ਦੇ ਵਿੱਚੋਂ ਆਪਣੇ ਆਪ ਹੀ ਜਾਣੀ ਭਰ ਲਈਦਾ, ਫਿਰ ਪਤਾ ਲੱਗ ਜਾਂਦਾ ਟੈਂਕੀ 'ਚ ਡੁੱਲਦਾ ਨਹੀਂ ਤੇਲ। ਇੱਕ ਤਾਂ ਜਦੋਂ ਆਪਾਂ ਤੇਲ ਪਾਉਂਦੇ ਹਾਂ ਉਹ ਟੈਂਕੀ ਉੱਪਰ ਉਛਲਦੀ ਨਹੀਂ ਹੈਗੀ ਸਾਰੀ, ਅਤੇ ਉਹ ਕੱਟ ਕਰ ਜਾਂਦੀ ਹੈ ਨਿਊਜ਼ਲ ਇਹਦੀ। ਵਧੀਆ ਚੀਜ਼ ਆ, ਆਪਾਂ ਨੂੰ ਵਧੀਆ ਲੱਗੀ ਕਰਕੇ ਆਪਾਂ ਇਹ ਮੰਗਾ ਲਈ। ਅਤੇ ਵਾਰ ਵਾਰ ਪੰਪ 'ਤੇ ਜਾਣ ਨਾਲੋਂ ਕੇਰਾਂ ਪੰਪ ਵਾਲੀ ਗੱਡੀ ਆਉਂਦੀ ਆ, ਉਹ ਆਪਣਾ ਟੈਂਕ ਭਰ ਜਾਂਦੀ ਆ, ਆਪਣਾ ਵਧੀਆ ਸਰ ਜਾਂਦਾ ਵਾ ਚੰਗੀ ਤਰ੍ਹਾਂ ਨਾਲ। ਅਤੇ ਉਹ ਦੇਖੋ ਕਿੰਨਾ ਲਿਬੜਿਆ ਹੋਇਆ ਸੀਗਾ ਟਰੈਕਟਰ ਗਾਰੇ ਨਾਲ, ਹੱਦੋਂ ਵੱਧ ਬਹੁਤ ਮਿੱਟ ਜੰਮਿਆ ਹੋਇਆ ਸੀਗਾ ਸਾਰਾ। ਮਸਾਂ ਜਾਣੀ ਕਹਿਣੋ ਗਿੱਲਾ ਕਰ ਕਰਕੇ ਪਾਣੀ ਮਾਰ ਮਾਰ ਕੇ ਥੋੜ੍ਹਾ ਥੋੜ੍ਹਾ ਕਰ ਕਰਕੇ ਲਾਇਆ, ਲੱਗ ਤਾਂ ਗਿਆ ਘੰਟਾ ਸਾਰਾ। ਅਤੇ ਅੱਗੇ ਜਾਣੀ ਇੰਨਾ ਕੁ ਅੱਗੇ ਦੋ ਤਿੰਨ ਵਾਰ ਪਾਣੀ ਮਾਰ ਦਈਦਾ ਵਿੱਚ ਦੀ ਜਦੋਂ ਟਾਈਮ ਮਿਲਦਾ ਵਾ। ਇੱਕ ਹੀ ਥੋੜ੍ਹਾ ਟਾਈਮ ਘੱਟ ਲੱਗਿਆ ਕਰਕੇ ਆਹ ਚੱਕਰ ਪੈ ਗਿਆ, ਨਹੀਂ ਤਾਂ ਇੱਕ ਹੀ ਵੀ ਜਾਣੀ ਆਪਾਂ ਮਾਰ ਦੇਣਾ ਸੀ ਪਾਣੀ ਸਮਾਰ ਕੇ ਚੰਗੀ ਤਰ੍ਹਾਂ ਵਿੱਚ ਨਾਲ ਦੀ ਨਾਲ ਵੱਜੀ ਜਾਵੇ, ਫਿਰ ਇੰਨਾ ਜੰਮਦਾ ਨਹੀਂ ਗਾ, ਫਿਰ ਥੋੜ੍ਹੇ ਟਾਈਮ 'ਚ ਹੀ ਸਾਫ਼ ਹੋ ਜਾਂਦਾ ਸਾਰਾ ਚੰਗੀ ਤਰ੍ਹਾਂ ਨਾਲ। ਠੀਕ ਆ ਬਾਈ, ਜਿਹੜੇ ਵੀ ਆਪਣੇ ਨਾਲ ਚੈਨਲ 'ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਵੀਰੇ ਜੇ ਚੰਗੀ ਲੱਗੀ, ਹੌਸਲਾ ਵਧਾਇਓ ਸਾਡਾ। ਅਸੀਂ ਨਵੇਂ ਸ਼ੁਰੂ ਹੋਏ ਹਾਂ ਯੂਟਿਊਬ ਦੇ ਉੱਤੇ ਵੀਡੀਓ ਪਾਉਣ ਦੀ ਖਾਤਰ, ਸਾਥ ਦਿਓ ਸਾਡਾ। ਅਤੇ ਇੱਕ ਉਹ ਆਪਣਾ ਦੂਜਾ ਟਰੈਕਟਰ ਤੇ ਟਰਾਲੀ ਖੜ੍ਹੇ ਆ ਜਿਹੜੇ ਪਨੀਰੀ ਢੋਣ 'ਤੇ ਰੱਖੇ ਹੋਏ ਆ।